ਮਾਝੇ ਵਿੱਚ Jaggu Bhagwanpuria ਤੇ ਗੋਪੀ Ghanshampuria ਦੀ ਆਪਸੀ ਦੁਸ਼ਮਣੀ ਨੇ ਪੁਲਿਸ ਦੀ ਨੀਂਦ ਹਰਾਮ ਕਰ ਰੱਖੀ ਹੈ। ਬੀਤੇ ਦਿਨੀ ਅੰਮ੍ਰਿਤਸਰ ਵਿਖੇ ਇੰਟੈਲੀਜੈਂਸੀ ਬਿਲਡਿੰਗ ਕੋਲ ਦੋ ਵਿਅਕਤੀਆਂ ਦੇ ਉੱਪਰ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਹਰਪ੍ਰੀਤ ਸਿੰਘ ਗੰਜਾ ਨਾਂ ਦਾ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਤੇ ਨਮਿਸ਼ ਨਾਂ ਦਾ ਵਿਅਕਤੀ ਇਸ ਦੇ ਵਿੱਚ ਹਲਾਕ ਹੋ ਜਾਂਦਾ ਹੈ, ਮਤਲਬ ਕਿ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਹਮਲੇ ਦੀ ਜ਼ਿੰਮੇਵਾਰੀ Jaggu Bhagwanpuria Group ਨੇ ਲੈ ਲਈ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਲਗਾਤਾਰ ਮਾਝੇ ਦੇ ਵਿੱਚ ਕਤਲੋਗਾਰਤ ਮੱਚੀ ਹੋਈ ਹੈ। Jaggu Bhagwanpuria ਤੇ ਗੋਪੀ Ghanshampuria Group ਆਪਸ ਦੇ ਵਿੱਚ ਆਮੋ ਸਾਹਮਣੇ ਹੋ ਰਹੇ ਹੈ। ਗੋਰਾ ਬਰਿਆਰ ਤੋਂ ਬਾਅਦ Jaggu Bhagwanpuria ਦੀ ਮਾਂ ਦਾ ਕਤਲ, ਉਸ ਤੋਂ ਬਾਅਦ ਬੁੱਟਰ ਦਾ ਕਤਲ ਤੇ ਹੁਣ ਲਵਿਸ਼ ਉਰਫ ਨਮਿਸ਼ ਦਾ ਕਤਲ, ਇਹ ਆਪਸੀ ਗੈਂਗਵਾਰ ਦਾ ਹੀ ਨਤੀਜਾ ਹੈਗਾ। ਤੇ ਇਹ ਕਤਲ ਕਿੱਥੇ ਹੁੰਦਾ ਹੈ? ਬੀਤੇ ਦਿਨੀ ਇੰਟੈਲੀਜੈਂਸੀ ਬਿਲਡਿੰਗ, ਮਤਲਬ ਕਿ ਪੰਜਾਬ ਪੁਲਿਸ ਦਾ ਉਹ ਵਿੰਗ ਜਿਸ ਨੇ ਪੰਜਾਬ ਦੇ ਵਿੱਚ ਕਿੱਥੇ ਕ੍ਰਾਈਮ ਹੋ ਰਿਹਾ, ਕਿੱਥੇ ਕੀ ਹੋ ਰਿਹਾ ਜਾਣਕਾਰੀ ਦੇਣੀ ਹੁੰਦੀ ਹੈ, ਉੱਥੇ ਹੀ ਕ੍ਰਾਈਮ ਵਾਪਰ ਰਹੇ ਹੈਗੇ, ਉੱਥੇ ਹੀ ਨਹੀਂ ਰੁਕ ਰਹੇ। ਦਰਅਸਲ ਜ਼ਿੰਮੇਵਾਰੀ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸਲ ਹੋਇਆ ਕਿਵੇਂ ਇਹ ਕਤਲ। ਹਰਪ੍ਰੀਤ ਗੰਜਾ ਨਾਂ ਦਾ ਵਿਅਕਤੀ, ਹਰਪ੍ਰੀਤ ਸਿੰਘ ਗੰਜਾ, ਜਿਸ ਦੇ ਉੱਪਰ ਪਹਿਲਾਂ ਤੋਂ ਕਈ ਅਪਰਾਧਿਕ ਮਾਮਲੇ ਵੀ ਦਰਜ ਹੈ, ਤੇ ਉਸ ਦਾ ਦੋਸਤ ਲਵਿਸ਼ ਕਰੇਟਾ ਗੱਡੀ ਦੇ ਉੱਪਰ ਸਵਾਰ ਹੋ ਕੇ Golden Avenue ਨੂੰ ਜਾ ਰਹੇ ਸੀਗੇ ਤੇ ਜਦੋਂ ਹੀ ਉਹ ਇੱਥੇ ਅੰਮ੍ਰਿਤਸਰ ਦੇ ਨੇੜੇ ਪਹੁੰਚਦੇ ਹੈਗੇ, ਇੰਟੈਲੀਜੈਂਸੀ ਬਿਲਡਿੰਗ ਦੇ ਨੇੜੇ, ਤਾਂ ਦੋ ਮੋਟਰਸਾਈਕਲਾਂ ਦੇ ਉੱਪਰ ਪੰਜ ਨੌਜਵਾਨ ਸਵਾਰ ਹੋ ਕੇ ਆਉਂਦੇ ਆ ਤੇ ਤਾੜ-ਤਾੜ ਗੋਲੀਆਂ ਚਲਾ ਦਿੰਦੇ ਆ, ਜਿਸ ਦੇ ਵਿੱਚੋਂ 14 ਗੋਲੀਆਂ ਲਵਿਸ਼ ਦੇ ਲੱਗਦੀਆਂ ਤੇ ਹਰਪ੍ਰੀਤ ਦੇ ਵੀ ਗੋਲੀਆਂ ਲੱਗਦੀਆਂ। ਹਾਲਾਂਕਿ ਹਰਪ੍ਰੀਤ ਤੇ ਲਵਿਸ਼ ਨੂੰ ਮੌਕੇ ਦੇ ਉੱਪਰ ਹਸਪਤਾਲ ਪਹੁੰਚਾਇਆ ਜਾਂਦਾ, ਪਰ ਲਵਿਸ਼ ਦੀ ਉਰਫ ਨਮਿਸ਼ ਦੀ ਮੌਤ ਹੋ ਜਾਂਦੀ ਹੈ ਤੇ ਹਰਪ੍ਰੀਤ ਸਿੰਘ ਜੇਰੇ ਇਲਾਜ ਹੈ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਦੇ ਫਾਦਰ, ਜਿਹੜੇ ਪਿਤਾ ਕੀ ਇੱਕ ASI retire ਹੋਏ ਸੀਗੇ। ਹੁਣ ਇਹਨਾਂ ਦੀ ਕਹਾਣੀ ਤੇ ਦੁਸ਼ਮਣੀ ਤੇ ਵਿੱਚ ਬਾਅਦ ਚ ਜਾਵਾਂਗੇ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜੀ ਇਸ ਕਤਲ ਦੀ ਜਾਂ ਇਸ ਹਮਲੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ Jaggu Bhagwanpuria ਨੇ ਲਈ ਹੈ, Jaggu Bhagwanpuria Group ਨੇ ਲਈ ਹੈ। ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਕੀ ਕੁਝ ਲਿਖਿਆ ਉਸ ਪੋਸਟ ਦੇ ਵਿੱਚ, ਤੁਹਾਨੂੰ ਉਹ ਪੜ੍ਹ ਕੇ ਸੁਣਾ ਦਿੰਦੇ ਹਾਂ। ਮੈਂ ਤਾਂ ਹੈਰਾਨ ਹੁੰਨਾ ਕਿ ਜਦੋਂ ਵੀ ਕੋਈ ਅਜਿਹੀ ਪੋਸਟ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖਿਆ ਜਾਂਦਾ ਹੈ। ਸਾਨੂੰ ਵੀ ਸ਼ਰਮ ਆਉਂਦੀ ਹੈ ਅਜਿਹੀਆਂ ਪੋਸਟਾਂ ਪੜ੍ਹ ਕੇ। ਇੱਕ ਪਾਸੇ ਤੁਸੀਂ ਕਤਲੋ ਗਾਰਤ ਮਚਾ ਰੱਖੀ ਹੈ, ਦੂਸਰੇ ਪਾਸੇ ਵਾਹਿਗੁਰੂ ਦਾ ਨਾਮ ਲੈ ਰਹੇ ਹੋ। ਚਲੋ ਇਹ ਆਪਣਾ ਆਪਣਾ ਤਰੀਕਾ ਹੈ ਕਿਸੇ ਦਾ ਵੀ।
ਤਾਂ ਕੀ ਕੁਝ ਲਿਖਿਆ? ਕੱਲ ਜਿਹੜਾ Golden Avenue ਦੇ ਬਾਹਰ ਦੋ ਬੰਦਿਆਂ ਗੰਜਾ ਮਕਬੂਲਪੁਰ ਅਤੇ ਦਾਣਾ ਦਾ ਨੁਕਸਾਨ ਹੋਇਆ, ਇਹ ਕੰਮ ਸਾਡੇ ਭਰਾ ਹੈਰੀ ਚੱਠਾ, ਕੇਸ਼ਵ ਸ਼ਿਵਾਲਾ ਅਤੇ ਅਮਨ ਘੋਟ ਨੇ ਕਰਵਾਇਆ ਹੈ। ਇਹ ਦੋਨੋਂ ਬੱਕਰੀ Ghanshampuria ਤੇ ਡੋਨੀ ਲੈਂਡਾ ਲਈ ਬੁੱਕਾ ਲਾਉਂਦੇ ਸੀ। ਹੁਣ ਇੱਥੇ ਜਿਹੜਾ ਜ਼ਿਕਰ ਕੀਤਾ ਕਿ ਬੱਕਰੀ Ghanshampuria, ਇਹ ਗੋਪੀ Ghanshampuria ਜਾਂ ਆਪਾਂ ਕਹਿ ਲਈਏ ਕਿ ਉਸਦਾ ਭਰਾ ਮਨ Ghanshampuria ਦਾ ਇੱਥੇ ਜ਼ਿਕਰ ਕਰ ਰਹੇ ਆ ਤੇ ਡੋਨੀ ਲੈਂਡਾ ਜਿਸ ਨੂੰ ਕਿਹਾ ਉਹ ਡੋਨੀ ਬਲ ਦਾ ਜ਼ਿਕਰ ਕਰ ਰਹੇ ਆ ਤੇ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ। ਮਤਲਬ ਕਿ ਡੋਨੀ ਬਲ, ਗੋਪੀ Ghanshampuria, ਮਨ Ghanshampuria ਇਹ ਸਾਰੇ ਇਕੱਠੇ ਹੈਗੇ ਆ ਤੇ ਇਹਨਾਂ ਦੇ ਐਂਟੀ ਕੌਣ ਹੈ? Jaggu Bhagwanpuria ਗੈਂਗ। ਅੱਗੇ ਕੀ ਲਿਖਦੇ ਆ? ਬੁੱਕਾ ਲਾਉਂਦਾ ਸੀ ਤੇ ਫਾਈਨੈਂਸ਼ੀਅਲੀ ਮਦਦ ਕਰਦੇ ਸਨ। ਇਹ ਪਹਿਲਾਂ ਡੋਨੀ ਲੈਂਡਾ ਕੋਲੋਂ ਫਰੋਤੀਆਂ ਮੰਗਵਾਉਂਦੇ ਰਹੇ ਤੇ ਫਿਰ ਆਪ ਹੀ ਸੈਟਲਮੈਂਟ ਕਰਾ ਦਿੰਦੇ। ਇਹ ਡੋਨੀ ਲੈਂਡੇ ਅਤੇ ਸੋਨੀ ਮੋਟੇ ਦੇ ਕਹਿਣ ਤੇ ਸਾਡੇ ਭਰਾ ਦੀਪੂ ਅਜਨਾਲੇ ਦੀ ਰੇਕੀ ਕਰਦੇ ਰਹੇ। ਦਾਣਾ ਦੀ ਮੌਤ ਦਾ ਕਾਰਨ ਹੀ ਇਹਨਾਂ ਦੀ ਮਦਦ ਕਰਨਾ ਬਣਿਆ ਤੇ ਜਿਹੜਾ ਇਹਨਾਂ ਨਾਲ ਵਰਤੇਗਾ ਅਤੇ ਮਦਦ ਕਰੇਗਾ ਉਹਨਾਂ ਦਾ ਇੱਦਾਂ ਹੀ ਨੁਕਸਾਨ ਹੋਏਗਾ। ਬਾਕੀ ਰਿਸ਼ਤੇਦਾਰੀਆਂ ਦੀ ਗੱਲਾਂ ਮਨ ਕਰਦਾ ਜਿਹੜੀਆਂ, ਜੇ ਅਸੀਂ ਇਸ ਕੰਮ ਤੇ ਆ ਗਏ ਤਾਂ ਇੱਕ ਦਿਨ ਸਭ ਕੁਝ ਮੁਕਾ ਦੇਵਾਂਗੇ। ਕਰਨਵੀਰ ਲਿਖਿਆ ਥੱਲੇ, ਦੀਪਾ USA ਲਿਖਿਆ, ਸੁਲਤਾਨ ਗੁਰਦਾਸਪੁਰ ਲਿਖਿਆ। ਮਤਲਬ ਕਿ ਇਹਨਾਂ ਨੇ ਮਨ ਦਾ ਜ਼ਿਕਰ ਕੀਤਾ। ਮਨ ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾ ਕੇ ਰਿਸ਼ਤੇਦਾਰੀਆਂ, ਜਿਵੇਂ ਜੱਗੂ ਭਗਵਾਨਪੁਰੀ ਦੀ ਮਾਤਾ ਦਾ ਕਤਲ ਜਾਂ ਰਿਸ਼ਤੇਦਾਰਾਂ ਉੱਪਰ ਜਾਣਾ, ਇਹ ਸਭ ਤੋਂ ਦੂਰ ਹੋਣ ਦੀ ਨਸੀਹਤ ਦੇ ਰਿਹਾ ਸੀ ਤੇ ਉਹਦਾ ਵੀ ਜਵਾਬ ਦਿੱਤਾ ਹੈਗਾ ਕਿ ਜੇਕਰ ਇਹ ਰਿਸ਼ਤੇਦਾਰੀ ਦੀ ਗੱਲਾਂ ਕਰਦਾ, ਜੇਕਰ ਅਸੀਂ ਉਸੇ ਤੇ ਆ ਗਏ ਤਾਂ ਦਿਨਾਂ ਦੇ ਵਿੱਚ ਸਾਰੀ ਚੀਜ਼ਾਂ ਮੁਕਾ ਦੇਵਾਂਗੇ। ਦਰਅਸਲ ਦੇ ਵਿੱਚ Jaggu Bhagwanpuria ਦੀ ਮਾਤਾ ਦਾ ਜਿਵੇਂ ਹੀ ਕਤਲ ਹੁੰਦਾ ਜਾਂ ਕਰਨਵੀਰ ਸਿੰਘ ਜਿਹੜਾ ਉਸ ਦੇ ਨਾਲ ਸਾਥੀ Jaggu Bhagwanpuria ਦੇ ਸੀ ਉਸ ਦੀ ਮਾਤਾ ਦੇ ਨਾਲ, ਉਸ ਤੋਂ ਬਾਅਦ ਇਹ ਜਿਹੜੀ ਦੁਸ਼ਮਣੀ ਵੱਧਦੀ ਗਈ। ਹਾਲਾਂਕਿ ਗੋਰਾ ਬਰਿਆੜ ਦੇ ਕਤਲ ਤੋਂ ਬਾਅਦ ਇਹ ਸਾਰੀ ਘਟਨਾ ਕਰਮ ਜਿਹੜੇ ਵਾਪਣੇ ਸ਼ੁਰੂ ਹੋਏ ਆ, ਇਹ ਗੈਂਗ ਮੁੜ ਤੋਂ ਸੁਰਖੀਆਂ ਦੇ ਵਿੱਚ ਆਈ ਹੈ। ਤੇ ਹੁਣ ਆ ਜਿਹੜਾ ਕਤਲ ਹੋਇਆ, ਦਰਅਸਲ ਦੇ ਵਿੱਚ ਇਸ ਕਤਲ ਦੇ ਪਿੱਛੇ ਦੀ ਕਹਾਣੀ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਜ਼ਿੰਮੇਵਾਰੀ ਤਾਂ ਲੈ ਲਈ ਗਈ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਹਰਪ੍ਰੀਤ ਸਿੰਘ ਦੇ ਭਰਾ ਗੁਰਪ੍ਰੀਤ ਸਿੰਘ ਉਰਫ ਪਿੰਕੀ ਦਾ ਗੈਂਗਸਟਰਾਂ ਵੱਲੋਂ ਦਸੰਬਰ ਮਹੀਨੇ ਪਿਛਲੇ ਸਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ, ਜਿਸ ਦੀ ਪੈਰਵਾਈ ਜਿਹੜਾ ਹਰਪ੍ਰੀਤ ਸਿੰਘ ਕਰ ਰਿਹਾ ਸੀ, ਹਰਪ੍ਰੀਤ ਸਿੰਘ ਉਰਫ ਗੰਜਾ ਕਰ ਰਿਹਾ ਸੀਗਾ ਤੇ ਇਸ ਨੂੰ ਕਈ ਵਾਰ ਧਮਕੀਆਂ ਵੀ ਆਈਆਂ ਕਿ ਉਸ ਦੀ ਪੈਰਵਾਈ ਨਾ ਕਰੇ, ਉਸ ਦੀਆਂ ਗਵਾਹੀਆਂ ਨਾ ਭੁਗਤੇ, ਪਰ ਇਹ ਲਗਾਤਾਰ ਉਸ ਕੇਸ ਦੀ ਪੈਰਵਾਈ ਕਰ ਰਿਹਾ ਸੀਗਾ। ਜੇਕਰ ਜ਼ਿਕਰ ਕਰੀਏ ਇਹਨਾਂ ਦੋਨਾਂ ਭਰਾਵਾਂ ਦਾ, ਹਰਪ੍ਰੀਤ ਸਿੰਘ ਗੰਜਾ ਤੇ ਗੁਰਪ੍ਰੀਤ ਸਿੰਘ ਪਿੰਕੀ, ਇਹ ਦੋਨੋਂ ਵੀ ਜਿਹੜੇ ਅਪਰਾਧਿਕ ਪਿਛੋਕੜ ਵਾਲੇ ਨੇ, ਕਿਉਂਕਿ ਕੁਝ ਸਾਲ ਪਹਿਲਾਂ ਇਹਨਾਂ ਨੇ ਜੱਜ ਨਾਂ ਦੇ ਵਿਅਕਤੀ ਦਾ ਕਤਲ ਕੀਤਾ ਸੀ ਤੇ ਇਸ ਕਤਲ ਦੀ ਸਜ਼ਾ ਕੱਟਣ ਤੋਂ ਬਾਅਦ 3 ਸਾਲ ਪਹਿਲਾਂ ਹੀ ਜਿਹੜੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀਗੇ ਤੇ ਉਸ ਜਿਹੜੇ ਜੱਜ ਨਾਂ ਦਾ ਵਿਅਕਤੀ ਦਾ ਇਹਨਾਂ ਨੇ ਕਤਲ ਕੀਤਾ ਸੀ, ਉਸੇ ਜੱਜ ਨਾਂ ਦੇ ਵਿਅਕਤੀਆਂ ਦੇ ਸਾਥੀ ਜਿਸ ਨੇ ਇਸ ਦੇ ਭਰਾ ਦਾ ਹੀ ਕਤਲ ਕਰ ਦਿੱਤਾ, ਗੁਰਪ੍ਰੀਤ ਸਿੰਘ ਪਿੰਕੀ ਦਾ ਵੀ ਕਤਲ ਕਰ ਦਿੱਤਾ। ਉਹਨਾਂ ਦੇ ਵਿੱਚ ਉਸ ਕਤਲ ਦੇ ਵਿੱਚ ਸ਼ਾਮਲ ਸਚਿਨ ਤੇ ਹਣੀ ਤੇ ਰੋਮੀ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀਗਾ। ਤੇ ਹੁਣ ਉਹਨਾਂ ਵਿੱਚੋਂ ਇੱਕ ਵਿਅਕਤੀ ਜਿਹੜਾ ਵਿਦੇਸ਼ ਦੇ ਵਿੱਚ ਰੋਮੀ ਬੈਠਾ ਹੈ, ਉਹ ਹਰਪ੍ਰੀਤ ਸਿੰਘ ਗੰਜੇ ਨੂੰ ਲਗਾਤਾਰ ਕਹਿ ਰਿਹਾ ਸੀਗਾ ਕਿ ਉਹ ਗਵਾਹੀਆਂ ਨਾ ਦੇਵੇ, ਪਰ ਹਰਪ੍ਰੀਤ ਗੰਜਾ ਨਹੀਂ ਮੰਨਿਆ। ਉਹ ਆਪਣੇ ਭਰਾ ਦੀ ਜਿਹੜੀ ਕਾਰਵਾਈ ਹੈ ਜਾਂ ਆਪਣੇ ਭਰਾ ਦੀ ਪੈਰਵਾਈ ਹੈ, ਉਹ ਜਾਰੀ ਰੱਖ ਰਿਹਾ ਸੀਗਾ, ਜਿਸ ਤੋਂ ਬਾਅਦ ਹੁਣ ਇਹਨਾਂ ਦੇ ਉੱਪਰ ਹਮਲਾ ਹੋ ਗਿਆ ਜਦੋਂ ਇਹ ਕਰੇਟਾ ਗੱਡੀ ਦੇ ਉੱਪਰ ਸਵਾਰ ਹੋ ਕੇ Golden Avenue ਵੱਲ ਨੂੰ ਜਾ ਰਹੇ ਸੀ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਤੇ ਉਹ ਜਿਹੜੇ ਬਾਈਕ ਸਵਾਰ ਉੱਪਰ ਪੰਜ ਲੋਕਾਂ ਦੇ ਵਿਰੁੱਧ ਕਤਲ ਤੇ ਕਤਲ ਦੀ ਕੋਸ਼ਿਸ਼ ਦਾ ਮਾਮਲਾ ਵੀ ਦਰਜ ਕਰ ਰਿਹਾ। ਹਾਲਾਂਕਿ ਪੁਲਿਸ ਦੀ ਗੱਲ ਕਰੀਏ ਜੇਕਰ ਇਹਨਾਂ ਮਾਮਲਿਆਂ ਦੇ ਵਿੱਚ, ਤਾਂ ਪੁਲਿਸ ਕੁਝ ਬਹੁਤਾ ਨਹੀਂ ਕਰ ਪਾ ਰਹੀ, ਕਿਉਂਕਿ ਆਪਸੀ ਗੈਂਗਵਾਰ ਦੇ ਵਿੱਚ ਇੱਕ ਦੂਜੇ ਦੇ ਸਾਥੀਆਂ ਨੂੰ ਮਾਰ ਮੁਕਾ ਰਹੇ ਹੈਗੇ ਆ, ਇੱਕ ਦੂਜੇ ਦੇ ਕਤਲ ਕਰ ਰਹੇ ਹੈਗੇ ਆ ਤੇ ਪੁਲਿਸ ਸਿਰਫ ਤਮਾਸ਼ਬੀਨ ਬਣ ਕੇ ਰਹਿ ਜਾਂਦੀ ਹੈ। ਕੋਈ ਕਤਲ ਕੇਸ ਦੇ ਵਿੱਚ ਅੰਦਰ ਚਲਾ ਜਾਂਦਾ ਤੇ ਫਿਰ ਦੂਸਰੇ ਵਿਅਕਤੀ ਜਾਂ ਦੂਸਰੇ ਪਿਆਦੇ ਆਪਣੇ ਐਕਟਿਵ ਕਰਕੇ ਫਿਰ ਉਹਨਾਂ ਤੋਂ ਕਤਲ ਕਰਵਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਹੈ। ਇਸ ਤਰੀਕੇ ਦੇ ਨਾਲ ਹੁਣ ਜਿਹੜੀ ਮਾਝੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਪੁਲਿਸ ਸਿਰਫ ਇੱਕ ਤਮਾਸ਼ਬੀਨ ਦਾ ਰੂਪ ਧਾਰ ਕੇ ਬੈਠੀ ਹੋਈ ਹੈ ਕਿ ਜਿਵੇਂ ਉਹਨਾਂ ਸਾਹਮਣੇ ਕੋਈ ਟੀਵੀ ਸਕਰੀਨ ਲੱਗੀ ਹੋਵੇ ਤੇ ਗੋਪੀ Ghanshampuria ਤੇ Jaggu Bhagwanpuria ਦੀ ਗੈਂਗਵਾਰ ਦੀ ਕੋਈ ਫਿਲਮ ਚੱਲ ਰਹੀ ਹੋਵੇ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।